Pinkcard ਹੀ ਨਹੀਂ ਮਿਲ ਰਿਹਾ, ਪੰਜ ਛੇ ਮਹੀਨੇ ਹੋ ਗਏ Cyprus ਰਹਿੰਦੇ ਨੂੰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਗੱਲ ਕਰਦੇ ਹਾਂ Pinkcard ਬਾਰੇ। ਹੁਣ ਮੈਨੂੰ ਪਿਛਲੇ ਹਫਤੇ ਇੱਕ ਬਾਈ ਦਾ ਫੋਨ ਆਇਆ ਤੇ ਉਹ ਕਹਿੰਦਾ ਮੈਨੂੰ ਚਾਰ ਸਾਢੇ ਚਾਰ ਮਹੀਨੇ ਹੋ ਗਏ ਵੀ ਮੇਰਾ ਪਿੰਕ ਨਹੀਂ ਮਿਲ ਰਿਹਾ, ਵੀ ਕੀ ਚੱਕਰ ਆ। ਹੁਣ ਮੈਂ ਤੁਹਾਨੂੰ ਦੱਸਾਂ ਵੀ ਜਿਹੜੇ Cyprus ਆ ਰਹੇ ਨੇ, ਉਹ ਚਾਹੇ ਵਰਕ ਪਰਮਿਟ ਤੇ ਆ, ਚਾਹੇ ਸਟੂਡੈਂਟ ਆ, ਹਨਾ, ਕਿਵੇਂ ਵੀ ਆ ਰਹੇ ਨੇ, ਤਾਂ ਜਦੋਂ ਹੋ ਜਾਂਦੇ ਆ ਤੁਹਾਡੇ ਫਿੰਗਰ, ਫਿੰਗਰ ਹੋਣ ਤੋਂ ਬਾਅਦ ਚੋਂ ਚਾਰ ਸਾਢੇ ਚਾਰ ਮਹੀਨਿਆਂ ਬਾਅਦ ਤੁਹਾਨੂੰ ਮਿਲਣਾ ਇੱਕ ਲੈਟਰ। ਤਾਂ ਉਹ ਲੈਟਰ ਦੇ ਉੱਤੇ ਲਿਖਿਆ ਹੁੰਦਾ ਵੀ ਤੀਹ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਦਾ ਇਮੀਗ੍ਰੇਸ਼ਨ ਆ ਕੇ ਆਪਦਾ Pinkcard ਤੁਸੀਂ ਇੱਥੋਂ ਫੜ ਕੇ ਲੈ ਜਿਓ। ਸਹੀ ਤਰੀਕਾ ਹੈਗਾ ਉਹ, ਹਨਾ, ਵੀ ਇੱਦਾਂ ਫੜ ਕੇ ਲੈ ਜਿਓ। ਹੁਣ ਕੀ ਚੱਕਰ ਹੋਇਆ ਪਿਆ, ਕਈ ਹੁਣ ਓਨਰ Pinkcard ਹੀ ਨਹੀਂ ਦਿੰਦੇ ਆਪ, ਉਹ ਲੈਟਰ ਆਪ ਹੀ ਰੱਖ ਲੈਂਦੇ ਆ ਜਾਂ Pinkcard ਆਪ ਰੱਖ ਲੈਂਦੇ ਆ। ਇੱਥੋਂ ਤੱਕ ਕਿ ਕਈ ਓਨਰ ਪਾਸਪੋਰਟ ਵੀ ਆਪਦੇ ਕੋਲ ਰੱਖ ਲੈਂਦੇ ਆ। ਉਹ ਕਾਰਨ ਕੀ ਆ? ਉਹ ਗੱਲ ਇੱਦਾਂ ਵੀ ਹੁਣ ਓਨਰ ਚਾਹੁੰਦੇ ਨਹੀਂ ਵੀ ਇਹ ਕਿਤੇ ਅੱਗੇ ਮੂਵ ਹੋ ਸਕਣ, ਕਿਉਂਕਿ ਉਹਨਾਂ ਨੂੰ ਪਤਾ ਜੇ ਇਹਨਾਂ ਨੂੰ ਪਿੰਕ ਮਿਲ ਗਈ, Pinkcard ਆ ਗਿਆ, ਇਹਨਾਂ ਕੋਲੇ ਹੱਥ ਲੱਗ ਗਿਆ, ਤਾਂ ਇਹਨਾਂ ਨੇ ਅੱਗੇ ਮੂਵ ਹੋ ਜਾਣਾ। ਤਾਂ ਉਹਨਾਂ ਪਿੱਛੇ ਏਜੰਟ ਵੀ ਹੁੰਦੇ ਆ, ਸਾਰੇ ਚਲੋ ਮਾੜੇ ਨਹੀਂ ਹੁੰਦੇ, ਕੁਛ ਕੁ ਏਜੰਟ ਨੇ ਜਿਹੜੇ ਉਹਨਾਂ ਨੂੰ ਦੱਸ ਦਿੰਦੇ ਆ ਓਨਰ ਨੂੰ ਵੀ ਇਹਨਾਂ ਨੂੰ Pinkcard ਨਾ ਦਿਓ, ਹਜੇ ਆਪਦੇ ਕੋਲੇ ਰੱਖ ਲਿਓ ਜਾਂ ਇਹਨਾਂ ਦਾ ਪਾਸਪੋਰਟ ਫੜ ਕੇ ਰੱਖ ਲਿਓ ਵੀ ਕਿਤੇ ਇਹ ਅੱਗੇ ਨਾ ਮੂਵ ਹੋ ਜਾਣ। ਤਾਂ ਕਰਕੇ ਉਹ ਆਪ ਹੀ Pinkcard ਆਪਦੇ ਕੋਲੇ ਰੱਖ ਲੈਂਦੇ ਆ, ਪਿੰਕ ਨਹੀਂ ਦਿੰਦੇ। ਹੁਣ ਮੇਰਾ ਫਰੈਂਡ ਸੀ ਇੱਕ, ਉਹ ਸੱਤ ਸਾਢੇ ਸੱਤ ਮਹੀਨੇ ਇੱਕ ਮਾਲਕ ਕੋਲੇ ਰਿਹਾ, ਪਰ ਉਹਨੂੰ Pinkcard ਨਹੀਂ ਮਿਲਿਆ। ਤੇ ਜਦੋਂ ਉਹਨੇ ਉੱਥੋਂ ਰਿਲੀਜ਼ ਲੈ ਕੇ ਅੱਗੇ ਕਿਤੇ ਗਿਆ, ਦੁਬਾਰਾ ਫਿੰਗਰ ਕਰਾਏ, ਤਾਂ ਚਾਰ ਕੁ ਮਹੀਨਿਆਂ ਬਾਅਦ ਉਹਨੂੰ ਲੈਟਰ ਮਿਲ ਗਿਆ ਵੀ ਆਪਦਾ ਤੀਹ ਦਿਨਾਂ ਦੇ ਵਿੱਚ ਵਿੱਚ ਆਪਦਾ ਇਮੀਗ੍ਰੇਸ਼ਨ ਆ ਕੇ ਆਪਦਾ Pinkcard ਫੜ ਕੇ ਲੈ ਜੀ। ਤਾਂ ਉਹਨੇ ਉੱਥੋਂ ਚਾਰ ਕੁ ਮਹੀਨਿਆਂ ਬਾਅਦ ਹੀ ਉਹਨੂੰ Pinkcard ਮਿਲ ਗਿਆ। ਹੁਣ ਇਹਦੇ ਪਿੱਛੇ ਰੀਜ਼ਨ ਇਹੀ ਸੀ ਵੀ ਉਹ ਓਨਰ ਚਾਹੁੰਦਾ ਨਹੀਂ ਸੀਗਾ ਵੀ ਇਹਨੂੰ ਮੈਂ Pinkcard ਦੇਵਾਂ, ਉਹਦੇ ਮਨ ਦੇ ਵਿੱਚ ਡਰ ਸੀ ਵੀ ਕਿਤੇ ਇਹ ਅੱਗੇ ਨਾ ਮੂਵ ਹੋ ਜੇ। ਤਾਂ ਕੀ ਚੱਕਰ ਆ, ਜਦੋਂ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਵੀ ਤੁਹਾਡੇ ਘਰ ਜਿਹੜੇ ਲੈਟਰ ਆਉਂਦੇ ਆ ਤਾਂ ਉਹਨਾਂ ਦੇ ਵਿੱਚ ਤੁਹਾਡਾ ਤਾਂ ਨਹੀਂ ਕੋਈ ਲੈਟਰ ਆਇਆ, ਇਹ ਚੀਜ਼ ਰੱਖਿਓ ਧਿਆਨ। ਕਈ ਹੁਣ ਏਜੰਟ ਕੀ ਕਰਦੇ ਆ, ਆਪ ਪਿੰਕ ਫੜ ਲਿਆਉਂਦੇ ਆ ਜਾਂ ਮਾਲਕ ਲੈਟਰ ਆਪ ਰੱਖ ਲੈਂਦੇ ਆ, ਪਿੰਕ ਆਪ ਫੜ ਲਿਆਉਂਦੇ ਆ, ਤਾਂ ਤਾਂ ਕਰਕੇ ਤੁਹਾਨੂੰ ਉੱਥੇ Pinkcard ਨਹੀਂ ਦਿੰਦੇ। ਇਹ ਚੀਜ਼ ਤੁਸੀਂ ਹੁਣ ਖਾਸ ਧਿਆਨ ਰੱਖਣਾ। ਜਦੋਂ ਹੋ ਗਏ ਤੁਹਾਡੇ ਫਿੰਗਰ ਤਾਂ ਚਾਰ ਕੁ ਮਹੀਨਿਆਂ ਬਾਅਦ, ਸਾਢੇ ਚਾਰ ਮਹੀਨਿਆਂ ਬਾਅਦ ਜੇ ਤੁਹਾਨੂੰ ਲੈਟਰ ਵੀ ਨਹੀਂ ਮਿਲ ਰਿਹਾ ਤਾਂ ਤੁਸੀਂ ਇਮੀਗ੍ਰੇਸ਼ਨ ਖੁਦ ਚਲੇ ਜਾਇਓ, ਆਪਦਾ ਪਾਸਪੋਰਟ ਨਾਲ ਲੈ ਕੇ ਜਾਇਓ, ਤਾਂ ਜਾ ਕੇ ਉੱਥੇ ਤੁਸੀਂ ਕਹਿਣਾ ਵੀ ਭਾਈ ਮੈਨੂੰ Pinkcard ਮੇਰਾ ਆਇਆ ਨਹੀਂ, ਵੀ ਚੈੱਕ ਕਰਕੇ ਦੱਸੋ। ਜੇ ਉੱਥੇ ਬਣਿਆ ਪਿਆ ਹੋਇਆ ਉਹਨਾਂ ਨੇ ਤੁਹਾਨੂੰ ਨਾਲ ਦੀ ਨਾਲ ਦੇ ਦੇਣਾ, ਨਹੀਂ ਉਹਨਾਂ ਨੇ ਤੁਹਾਨੂੰ ਦੱਸ ਦੇਣਾ ਵੀ ਭਾਈ ਹਜੇ ਰੁਕ ਕੇ ਆਊਗਾ। ਤਾਂ ਆਪਦਾ ਇਮੀਗ੍ਰੇਸ਼ਨ ਜਾ ਆਇਓ, ਕਿਸੇ ਦੀ ਵੇਟ ਨਾ ਕਰਿਓ, ਕਿਸੇ ਏਜੰਟ ਨੂੰ ਫੋਨ ਨਾ ਕਰਿਓ, ਕਿਸੇ ਮਾਲਕ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ। ਚਾਰ ਸਾਢੇ ਚਾਰ ਮਹੀਨਿਆਂ ਬਾਅਦ ਤਾਂ ਇਮੀਗ੍ਰੇਸ਼ਨ ਤੁਸੀਂ ਜਾ ਕੇ ਆਪਦਾ ਚੈੱਕ ਕਰ ਸਕਦੇ ਹੋ।
ਤਾਂ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨੂੰ, ਵੱਧ ਤੋਂ ਵੱਧ ਪੰਜ ਮਹੀਨੇ ਲਾ ਲਓ, ਹੋਰ ਇਹਦੇ ਉੱਤੇ ਟਾਈਮ ਨਹੀਂ ਲੱਗਦਾ। ਉੱਦਾਂ ਚਲੋ ਹੁਣ ਮੰਨਿਆ ਵੀ ਹੁਣ ਕਾਫੀ ਜ਼ਿਆਦਾ ਆ ਰਹੇ ਆ, ਸਟੂਡੈਂਟ ਆ ਰਹੇ ਆ, ਵਰਕ ਤੇ ਵੀ ਆ ਰਹੇ ਨੇ, ਪਰ ਇਹਦਾ ਟਾਈਮ ਹੈਗਾ ਹੀ ਇੰਨਾ ਕੁ, ਚਾਰ ਪੰਜ ਮਹੀਨਿਆਂ ਦਾ, ਜ਼ਿਆਦਾ ਟਾਈਮ ਨਹੀਂ ਹੈਗਾ Pinkcard ਦਾ। ਸੋ ਐਦਾਂ ਤੁਸੀਂ ਜਾ ਕੇ ਆਪਦਾ ਇਮੀਗ੍ਰੇਸ਼ਨ ਤਾਂ ਆਪਦਾ Pinkcard ਤੁਸੀਂ ਆਪਦਾ ਪ੍ਰਾਪਤ ਕਰ ਸਕਦੇ ਹੋ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਰ ਦਿਓ ਕਲਿੱਕ, ਤਾਂ ਕਿ ਨਵੇਂ ਨਵੇਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਜਲਦੀ ਮਿਲਦੇ ਹਾਂ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.